ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੋਰ ਕਿੱਦਾਂ ਚੱਲਦੀ ਆ ਜੀ ਤੁਹਾਡੀ ਲਾਈਫ? ਤੇ ਬਾਕੀ ਗਾਇਸ, ਇਹ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ? ਤੇ ਤੁਸੀਂ ਸਾਡੇ ਵਲੌਗ ਨੂੰ ਪਿਆਰ ਦਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਗਾਇਸ, ਤੁਹਾਨੂੰ ਪਤਾ ਵੀ ਮੈਂ ਜਿੱਦਾਂ ਮੈਨੂੰ ਪਹਿਲਾਂ ਇਹ ਹੋਇਆ ਸੀ ਕਿ ਮੈਂ ਵਲੌਗ ਪਾਉਂਦੀ ਆ ਪਹਿਲਾਂ ਪੁਰਾਣੀ ਆਈਡੀ ਤੇ, ਉਹ ਤੇ ਮੇਨ ਵਲੌਗ ਮੇਰਾ ਰਹਿੰਦਾ ਸੀ ਘਰ ਤੇ। ਬਟ ਹੁਣ ਮੈਂ ਇਹ ਸ਼ੁਰੂ ਕੀਤਾ ਕਿ ਮੈਂ ਸਬਜ਼ੀਆਂ ਦੇ ਬਣਾਇਆ ਕਰਾਂ, ਮੈਂ ਜਿੱਦਾਂ ਵੀ ਜੋ ਵੀ ਬਣਾਉਣਾ ਰੈਸਿਪੀ ਵਗੈਰਾ ਖਾਣ ਪੀਣ ਵਾਲੀਆਂ ਚੀਜ਼ਾਂ ਤੇ, ਜਿੱਦਾਂ ਪਾਸਤਾ, ਬ੍ਰੈਡ, ਸੈਂਡਵਿਚ, ਫਿਰ ਮੈਗੀ, ਹੋਰ ਵੀ ਆਲੂ ਦੇ ਹੋਰ ਵੀ ਜਿਹੜਾ ਪਰਾਂਠੇ ਪਰੂੰਠੇ ਦੇ ਇਹਨਾਂ ਦੇ ਦਿਆ ਕਰਾਂਗੇ। ਤੇ ਗਾਇਸ, ਹੁਣ ਤੁਹਾਨੂੰ ਮੈਂ ਵਿਖਾਉਂਦੀ ਆ ਜੀ, ਹੁਣ ਆਪਾਂ ਕੀ ਲੱਗੇ ਬਣਾਉਣ, ਹਲਵਾ। ਹਲਵੇ ਦੀ ਲੱਗੇ ਜੀ ਸਬਜ਼ੀ ਬਣਾਉਣ। ਤੇ ਇਸ ਤੋਂ ਬਾਅਦ ਹਲਵੇ ਸਬਜ਼ੀ ਬਣਾਉਣ ਤੋਂ ਬਾਅਦ ਮੈਂ ਤੁਹਾਨੂੰ ਸਾਰੀ ਉਹਦੀ ਰੈਸਪੀ ਵਿਖਾਉਂਦੇ ਆਪਾਂ, ਕੀ ਕੀ ਪਾਉਣਾ ਵਾ, ਕਿੱਦਾਂ ਕੱਟੀ, ਕੀ ਕੀ ਕਰਨਾ ਵਾ, ਉਹ ਚੀਜ਼ ਸਾਰੀ ਤੁਹਾਨੂੰ ਵਿਖਾਉਂਦੇ ਆ। ਤੇ ਮਿਲਦੇ ਆ ਜੀ ਤੁਹਾਨੂੰ ਹੁਣ ਬੈਕ ਟੂ ਹਲਵੇ ਦੀ ਸਬਜ਼ੀ ਤੇ। ਓਕੇ ਜੀ ਗਾਇਸ, ਮਿਲਦੇ ਤੁਹਾਨੂੰ ਬਾਅਦ ਵਿੱਚ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਹੀ ਹਲਵੇ ਦੀ ਸਬਜ਼ੀ ਬਣਾਉਣੀ। ਹਲਵਾ ਮੈਂ ਕੱਟ ਲਿਆ ਵਾ ਤੇ ਆਪਣੇ ਤੋੜੇ ਅੱਜ ਬਾਹਰ ਤੋੜੇ ਲੱਗੇ। ਤੇ ਹੁਣ ਪਿਆਜ਼ ਲੱਗੀ ਛਿੱਲਣ ਤੇ ਬਾਅਦ 'ਚ ਤੁਹਾਨੂੰ ਮੈਂ ਸਬਜ਼ੀ ਦਾ ਮਸਾਲਾ ਤਿਆਰ ਕਰਕੇ ਤੇ ਫਿਰ ਤੁਹਾਨੂੰ ਮੈਂ ਦੱਸਦੀ ਗਾਇਸ ਕਿ ਕੀ ਕੀ ਪਾਣਾ ਸਬਜ਼ੀ ਵਿੱਚ। ਹੋਰ ਸੁਣਾਓ, ਠੀਕ ਠਾਕ ਗਾਇਸ? ਕੈਸੇ ਹੋ? ਠੀਕ ਠਾਕ ਹੋ ਗਾਇਸ? ਹੁਣ ਮੈਂ ਲੱਗੀ ਪਹਿਲਾਂ ਮਿਰਚਾਂ, ਹਰੀ ਮਿਰਚ ਕੱਢਣ ਲੱਗੀ ਆ। ਟਮਾਟਰ, ਅਦਰਕ। ਆ ਮੈਂ ਲੱਗੀ ਸਮਾਨ ਗਾਇਸ ਪਾਉਣ ਸਬਜ਼ੀ ਵਿੱਚ ਤੇ ਬਾਅਦ ਚ ਮੈਂ ਤੁਹਾਨੂੰ ਗ੍ਰੈਂਡ ਗਰੂੰਡ ਕਰਕੇ ਤੇ ਫਿਰ ਮੈਂ ਤੁਹਾਨੂੰ ਦਿਖਾਉਣ ਲੱਗੀ। ਹੈਲੋ ਗਾਇਸ, ਹੁਣ ਮੈਂ ਆਹ ਕੱਟ ਕੁੱਟ ਕੇ ਰੱਖ ਲਏ ਆ, ਗੰਢੇ ਕੱਟੇ ਗਏ ਆ ਤੇ ਗੰਢੇ ਦੀ ਕਰਤਨ ਬੜੀ ਪੈਣ ਡਈ, ਮੇਰੇ ਕੋਲ ਤੇ ਕੱਟੇ ਨਹੀਂ ਜਾਂਦੇ, ਰੋਬਨ ਹੀ ਕੱਟਦੀ ਗੰਢੇ। ਮੇਰੇ ਤਾਂ ਅੱਖਾਂ 'ਚ ਬਹੁਤ ਗੰਢੇ ਪੈਂਦੇ। ਹੁਣ ਮੈਂ ਤੜਕਾ ਲਾਉਣਾ ਬਸ ਤੇ ਤੁਹਾਨੂੰ ਮੈਂ ਬਾਅਦ 'ਚ ਫਿਰ ਉਹਨੂੰ ਤੜਕਾ ਲਾ ਲਾਂਗੇ। ਗਾਇਸ, ਮਸਾਲਾ ਬਣ ਗਿਆ ਵਾ, ਸਬਜ਼ੀ ਮੈਂ ਧੋ ਲਈ ਆ, ਗੰਢੇ ਪਾਤੇ ਆ। ਹੁਣ ਮੈਂ ਲੱਗੀ ਆ ਮਸਾਲੇ ਨੂੰ ਤਿਆਰੀ ਇੱਧਰ ਹੋ ਚੱਲੀ ਆ, ਗੰਢੇ ਭੁੱਜਣ ਡਏ ਆ।
ਗਾਇਸ ਗੰਢੇ ਦਿੱਤੇ ਆ ਜੀ ਪਾ, ਤੇ ਇਸ ਤੋਂ ਬਾਅਦ ਹੁਣ ਆਪਾਂ ਪਾਉਣੀਆਂ ਜੀ ਮਿਰਚਾਂ। ਹੁਣ ਮਿਰਚਾਂ ਪਾਉਣੀਆਂ ਜੀ, ਇਸ ਤੋਂ ਬਾਅਦ ਫਿਰ ਆਪਾਂ ਮਸਾਲਾ ਮਸੂਲਾ ਪਾਵਾਂਗੇ, ਫਿਰ ਤੁਹਾਨੂੰ ਵਿਖਾਉਂਦੇ। ਕੋਈ ਨਹੀਂ, ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਵੇਖੀ ਜਾਓ ਨਾਲ ਨਾਲ। ਹੁਣ ਪਾ ਦਿੱਤੀਆਂ ਜੀ ਆਪਾਂ ਮਿਰਚਾਂ ਜੀ। ਬਹੁਤ ਗਰਮੀ ਹੈ ਜੀ ਗਾਇਸ, ਅੱਜ ਵੀ ਬਹੁਤ ਜ਼ਿਆਦਾ। ਬਾਕੀ ਗਾਇਸ ਤੁਸੀਂ ਕਮੈਂਟ ਜ਼ਰੂਰ। ਗਾਇਸ ਮਿਰਚ ਤੇ ਹੁਣ ਹਾਂ ਆ ਜੀ ਸਾਡੀ ਸਪੈਸ਼ਲ ਅਫਗਾਨੀ ਹਿੰਗ, ਇਹ ਆਪਾਂ ਰੋਜ਼ ਹੀ ਪਾਉਂਦੇ ਵੈਸੇ। ਹਲਦੀ ਪਾਉਣੀ ਆ, ਲੂਣ ਪਾਉਣਾ ਤੇ ਆਹ ਸਾਡਾ ਮਸਾਲਾ ਜੀ ਦਾ ਰਾਜ ਆ ਜੀ ਇਹ ਮਸਾਲੇ ਦਾ। ਸਬਜ਼ੀ ਬਹੁਤ ਟੇਸਟੀ ਬਣਦੀ ਆ ਜੀ। ਗਾਇਸ ਮੈਨੂੰ ਵੈਸੇ ਯਾਦ ਨਹੀਂ ਇਸੇ ਭੱਜ ਦਾ, ਮੈਨੂੰ ਲੱਗਦਾ ਮੈਂ ਸਿੱਖ ਲੈਣੀ ਆ ਸਬਜ਼ੀਆਂ। ਉੱਦਾਂ ਮੈਂ ਕਦੀ ਨਹੀਂ ਸਬਜ਼ੀ ਲੱਗ ਗਿਆ, ਵਲੌਗ ਦੇ ਚੱਕਰ 'ਚ ਮੈਂ ਸਿੱਖ ਲੈਣੀਆਂ ਸਬਜ਼ੀਆਂ ਮੈਨੂੰ ਲੱਗਦਾ। ਬਾਕੀ ਕੋਈ ਨਹੀਂ। ਹੁਣ ਕੀ ਪਾਉਣਾ? ਹੁਣ ਆਪਣੀ ਆਉਣ ਲੱਗੀ ਅਫਗਾਨੀ ਹਿੰਗ। ਹਿੰਗ ਦਿੱਤੀ ਜੀ ਪਾ। ਤੇ ਨੈਕਸਟ ਹੁਣ ਪਾਉਣਾ ਆ ਜੀ ਆਪਾਂ ਜੀਰਾ। ਨਹੀਂ ਹੈਗਾ ਪਰ ਫਿਰ ਵੀ ਪਾ ਲੈਣਾ, ਥੋੜਾ ਜਿਹਾ ਪੈਣਾ। ਇੰਨਾ ਨਹੀਂ ਪਾਉਂਦੇ, ਮੈਂ ਥੋੜਾ ਪਾਵਾਂਗੇ, ਕੋਈ ਨਹੀਂ ਹੁਣ ਜੇ ਨਹੀਂ ਹੈਗਾ ਤੇ। ਥੋੜੀ ਜਿਹੀ ਲਾਲ ਮਿਰਚ ਫੇਰ ਪਾਤੀ, ਮਿਰਚ ਜ਼ਿਆਦਾ ਹੋ ਜਾਂਦੀ ਮੂੰਹ ਤੇ, ਮੈਨੂੰ ਖਾਧੀ ਨੀ ਜਾਂਦੀ ਸਬਜ਼ੀ ਬਾਅਦ ਚ। ਲੂਣ ਦਿੱਤਾ ਜੀ ਪਾ। ਹੁਣ ਪਾਤੀ ਆ ਜੀ ਹਲਦੀ ਸਵਾਦ ਅਨੁਸਾਰ, ਮਸਾਲਾ ਦਿੱਤਾ ਜੀ ਪਾ। ਮੈਂ ਗਾਇਸ ਹੁਣ ਪਾਉਣਾ ਜੀ ਆਪਾਂ ਹਲਵਾ।
ਬਹੁਤ ਸੋਹਣਾ ਕਲਰ ਹੈ, ਵੇਖ ਸਕਦੇ ਜੀ ਤੁਸੀਂ। ਘਰ ਦੇ ਕੱਦੂ ਨਾ ਮੰਮੀ ਆਪਣੇ ਸਪੈਸ਼ਲ?
ਹਾਂ, ਬਾਹਰੋਂ ਥੋੜੇ ਜਿਹੇ ਹਲਵਾ।
ਗਾਇਸ, ਸਾਡੇ ਘਰ ਦੇ ਕੱਦੂ ਆਪਣੇ ਸਪੈਸ਼ਲ ਹਲਵਾ। ਬਾਕੀ ਕੋਈ ਨਹੀਂ।
ਸਾਰੇ ਗਰਮੀਆਂ ਲੰਘ ਗਈਆਂ, ਹੁਣ ਲੱਗਣ ਲੱਗੇ।
ਆਹੋ, ਸਾਰੀਆਂ ਗਰਮੀਆਂ ਬਾਅਦ ਹੁਣ ਲੱਗ, ਤੁਹਾਨੂੰ ਪਤਾ ਹੈ ਆਹ ਜੂਨ ਦੇ ਵਿੱਚ, ਜੁਲਾਈ ਦੇ ਮਹੀਨੇ ਚ ਐਕਚੁਅਲ ਚ ਲੱਗਦੇ ਆ, ਇਨ ਦਾ ਮੰਥ ਆਫ ਜੁਲਾਈ। ਬਾਕੀ ਕੋਈ ਨਹੀਂ, ਹੁਣ ਤਾਂ ਸਬਜ਼ੀ ਹੋ ਚੱਲੀ ਆ ਜੀ। ਬਹੁਤ ਸੋਹਣਾ ਕਲਰ। ਮੰਮਾ ਜੀ, ਮੈਗੀ ਹੈਗੀ, ਮੈਂ ਖਾਣੀ ਸੀ। ਮੈਂ ਹੁਣ ਗਾਇਸ ਲੱਗੀ ਜੀ ਮੈਗੀ ਖਾਣ। ਪਈ ਸੀ ਥੋੜੀ ਜਿਹੀ, ਮੈਨੂੰ ਭੁੱਖ ਲੱਗੀ ਹੁਣ ਕਿਉਂਕਿ ਮੈਂ ਦੁਪਹਿਰਾਂ ਦੀ ਖਾਧਾ ਨਹੀਂ ਕੁਝ ਵੀ, ਉਦੋਂ ਦੀ ਮੈਗੀ ਖਾਧੀ ਸੀ।
ਕਰਤੀ ਆ ਹੁਣ।
ਤੇ ਹੁਣ ਤੁਹਾਨੂੰ ਮਿਲਦੇ ਹਾਂ ਜੀ ਜਦੋਂ ਬਣ ਜੂਗੀ ਜੀ। ਗਾਇਸ, ਸਬਜ਼ੀ ਹੋ ਗਈ ਜੀ ਰੈਡੀ। ਇਹ ਬਣਾਇਆ, ਤੁਹਾਨੂੰ ਪਤਾ ਹੀ ਵੀ ਆਪਾਂ ਹਲਵਾ ਬਣਾਇਆ ਜੀ। ਸਬਜ਼ੀ ਹੋਣ ਦੀ ਨਹੀਂ, ਹੋ ਗਈ ਹੈ ਜੀ ਰੈਡੀ। ਇੱਧਰ ਡੈਪੀ ਰੋਟੀ ਲੱਥਣ, ਕੀ ਕਰਨ ਦੇ?
ਰੋਟੀ ਪਕਾਉਣ।
ਹੈਂ?
ਰੋਟੀ ਪਕਾਉਣ। ਹੈਲੋ ਗਾਇਸ, ਰੋਟੀ ਖਾ ਲਓ, ਆਜੋ।
ਗਾਇਸ, ਸਬਜ਼ੀ ਦਾ ਟੇਸਟ ਤੇ ਕਲਰ ਵੇਖ ਸਕਦੇ ਜੀ ਕਿੰਨਾ ਸੋਹਣਾ ਬਣਿਆ। ਵਿਖਾਓ ਰੋਟੀ ਕਿਹੜੀ ਗੋਲ ਗੋਲ ਸੋਹਣੀ ਪੱਕਣ ਦੀ ਲੱਗਣ ਦੀ ਆਪਣੀ।
ਹਾਂ, ਗਰਮੀ ਬੜੀ ਹੈ।
ਅੱਜ ਤੇ ਮੈਨੂੰ ਲੱਗਣ ਨਹੀਂ, ਅੰਦਰ ਨਹੀਂ ਲੱਗਦੀ ਪਰ। ਗਾਇਸ, ਅੰਦਰ ਨਹੀਂ ਲੱਗਦੀ ਪਰ ਇੱਥੇ ਲੱਗਦੀ ਬਾਹਰ।
ਗਾਇਸ, ਤੁਹਾਨੂੰ ਪਤਾ ਵੀ ਸੇਕ ਪੈਣੇ ਤੇ ਗਰਮੀ ਲੱਗਣੀ ਆ। ਇਹਨੂੰ ਤਾਂ ਅੰਦਰ ਕਿੱਥੇ ਲੱਗਣੀ ਗਰਮੀ?
ਮੈਂ ਨਹੀਂ ਲਾਉਂਦੀ। ਮੈਂ ਬੈਠੀ ਰਹਿੰਦੀ ਏਸੀ ਦੇ ਸਾਥ। ਮਿਲਦੇ ਹਾਂ ਜੀ ਤੁਹਾਨੂੰ, ਰੋਟੀ ਲੱਥ ਹੁੰਦੀ ਹੈ ਜੀ। ਜਦੋਂ ਖਾਵਾਂਗੇ ਉਦੋਂ ਤੁਹਾਨੂੰ ਵਿਖਾਵਾਂਗੇ। ਤੁਸੀਂ ਦੱਸੋ ਤੁਹਾਨੂੰ ਸਾਡੀ ਰੈਸਪੀ, ਤੁਹਾਨੂੰ ਸਾਡੀ ਹਲਵੇ ਦੀ ਰੈਸਪੀ ਕਿੱਦਾਂ ਨਾ, ਮੈਨੂੰ ਤਾਂ ਨਾਂ ਚੇਤਾ ਭੁੱਲ ਜਾਂਦਾ, ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਤੁਹਾਨੂੰ ਹੁਣ ਬਾਅਦ ਵਿੱਚ। ਰੋਟੀ ਆ ਗਈ ਆ ਜੀ, ਹਲਵੇ ਸਬਜ਼ੀ, ਮਿਰਚਾਂ, ਅਚਾਰ, ਮਲਾਈ। ਹੈਲੋ ਮੋਟੀ ਮੰਮੀ, ਲੈਂਦੀ ਰੋਟੀ? ਲੈਂਦੀ ਆ ਜੀ ਮੰਮੀ ਨੇ ਰੋਟੀ ਤੇ ਲੱਗੇ ਜੀ
ਆਹੋ, ਤੇਰੀ ਆ।
ਖਾਣ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਰੋਟੀ ਰੂਟੀ ਖਾ ਕੇ, ਤੇ ਇਸ ਤੋਂ ਬਾਅਦ ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ ਜੀ।